ਪ੍ਰਿਸੀਪਲ ਗੰਗਾ ਸਿੰਘ ਜੀ ਇੱਕ ਗੱਲ ਦਾ ਜ਼ਿਕਰ ਕਰਦੇ ਨੇ। ਉਹ ਕਹਿੰਦੇ ਵੀ ਦੋ ਬੀਬੀਆਂ ਬਾਜ਼ਾਰ ਵਿੱਚ ਜਾਂਦੀਆਂ ਤੁਰੀਆਂ, ਉਹ ਵੇਖਦੀਆਂ ਇੱਕ ਲਲਾਰੀ ਦੀ ਕੱਪੜੇ ਰੰਗਣ ਵਾਲੇ ਦੀ, ਚੁੰਨੀਆਂ ਰੰਗਣ ਵਾਲੇ ਦੀ ਦੁਕਾਨ ਹੈ। ਇੱਕ ਬੀਬੀ ਦਾ ਮਨ ਬਣਿਆ ਵੀ ਮੇਰੇ ਸਿਰ ਦੇ ਉੱਤੇ ਜਿਹੜੀ ਚੁੰਨੀ ਲਈ ਹੈ ਨਾ, ਮੈਂ ਇਹਨੂੰ ਰੰਗ ਕਰਾ ਲਾਂ, ਸੋਹਣੀ ਹੋ ਜਾਏਗੀ, ਰੰਗ ਫਿੱਕਾ ਫਿੱਕਾ ਲੱਗਦਾ ਹੈ। ਇਸੇ ਵਿਚਾਰ ਦੇ ਨਾਲ ਦੋਵੇਂ ਜਣੀਆਂ, ਦੋਵੇਂ ਭੈਣਾਂ, ਦੋਵੇਂ ਬੀਬੀਆਂ ਲਲਾਰੀ ਦੇ ਕੋਲ ਹੋ ਗਈਆਂ। ਵੀਰਾ, ਆ ਜਿਹੜੀ ਮੇਰੇ ਸਿਰ ਦੇ ਉੱਤੇ ਚੁੰਨੀ ਹੈ, ਇਹਨੂੰ ਰੰਗ ਕਰ ਦੇਂਗਾ? ਉਹਨੇ ਆਖਿਆ, ਜੀ ਜ਼ਰੂਰ, ਮੇਰਾ ਕੰਮ ਹੈ, ਮੇਰਾ ਕਿੱਤਾ ਹੈ, ਮੈਂ ਰੰਗਦਾ ਹਾਂ, ਮੈਂ ਤੁਹਾਡੀ ਚੁੰਨੀ ਨੂੰ ਰੰਗ ਕਰ ਦਿਆਂਗਾ। ਉਹਨੇ ਆਖਿਆ, ਫਿਰ ਕਰ ਦੇ। ਭੈਣ ਕਹਿੰਦੀ ਹੈ, ਵੀਰਾ ਮੇਰੀ ਚੁੰਨੀ ਨੂੰ ਰੰਗ ਕਰ ਦੇ। ਪੁੱਛਿਆ ਮਾਏ ਲਲਾਰੀ ਕੋਲੋਂ, ਵੀਰਾ ਇਸ ਦੀ ਦੱਸ ਮਜੂਰੀ, ਚਾਰ ਪੈਸੇ ਤੇ ਘੜੀ ਚਾਰ, ਇੱਥੇ ਕੱਪੜਾ ਰਹੇ ਜ਼ਰੂਰੀ। ਉਹਨੇ ਆਖਿਆ, ਪੈਸੇ ਦੀ ਗੱਲ ਬਾਅਦ ਦੇ ਵਿੱਚ, ਪਹਿਲਾਂ ਇਹ ਸਿਰ ਤੋਂ ਲਾਹ ਕੇ ਤਾਂ ਦੇ, ਤੇਰੇ ਸਿਰ ਦੇ ਉੱਤੇ ਲਈ ਚੁੰਨੀ ਨੂੰ ਮੈਂ ਕਿਵੇਂ ਰੰਗਾਂਗਾ? ਉਹਨੇ ਆਖਿਆ, ਇਹ ਕਿਵੇਂ ਹੋ ਸਕਦਾ ਮੈਂ ਸਿਰ ਤੋਂ ਚੁੰਨੀ ਲਾਹ ਦਿਆਂ? ਸਿਰ ਤੋਂ ਚੁੰਨੀ ਥੋੜਾ ਲਾਵਾਂਗੀ ਮੈਂ। ਉਹ ਲਲਾਰੀ ਵੀਰ ਕਹਿੰਦਾ, ਨਹੀਂ ਭੈਣਾ, ਇਦਾਂ ਨਹੀਂ ਹੁੰਦਾ, ਜੇ ਸਿਰ ਦੇ ਉੱਤੇ ਲਈ ਰੱਖੇਂਗੀ ਇਹਨੂੰ ਰੰਗ ਨਹੀਂ ਹੋਣਾ, ਰੰਗ ਕਰਨ ਵਾਸਤੇ ਤਾਂ ਮੈਨੂੰ ਚੁੰਨੀ ਦੇਣੀ ਪਏਗੀ। ਸਿਰ ਉੱਤੇ ਕੱਪੜਾ ਕੋਈ ਹੋਰ ਲੈ ਲੈ, ਮੈਂ ਤੇਰਾ ਸਤਿਕਾਰ ਕਰਦਾ, ਪਰ ਰੰਗਣ ਦੀ ਤਾਂ ਇੱਕ ਜੁਗਤ ਹੈ, ਇੱਕ ਤਰੀਕਾ ਹੈ। ਇਹ ਮੈਨੂੰ ਰੰਗਣ ਵਾਸਤੇ ਇਹਨੂੰ ਪਾ ਚਾੜਨਾ ਪੈਣਾ ਹੈ, ਇਹਨੂੰ ਰੰਗ ਦੇ ਵਿੱਚ ਪਾਉਣਾ ਪਏਗਾ, ਫੇਰ ਹੀ ਰੰਗਿਆ ਜਾਏਗਾ ਨਾ ਕੱਪੜਾ। ਸਿਆਣੇ ਆ ਸਾਰੇ। ਪੁੱਛਿਆ ਮਾਏ ਲਲਾਰੀ ਕੋਲੋਂ, ਵੀਰਾ ਇਸ ਦੀ ਦੱਸ ਮਜੂਰੀ, ਪੈਸੇ ਚਾਰ ਤੇ ਘੜੀ ਚਾਰ, ਇੱਥੇ ਕੱਪੜਾ ਰਹੇ ਜ਼ਰੂਰੀ। ਸਿਰ ਦਾ ਚੀਰ ਉਤਾਰ ਖਲੋਵਾਂ, ਨੰਗੀ ਥੀਵਾਂ ਵਿੱਚ ਬਾਜ਼ਾਰਾਂ, ਸਹੁਰੇ ਪੇਕੇ ਮਿਲੇ ਨਾ ਢੋਈ ਹਾਸੇ ਕਰਨ ਗਵਾਰਾ। ਉਹ ਕਹਿੰਦੀ ਇਹ ਤਾਂ ਗੱਲ ਹੀ ਨਹੀਂ ਜੱਚਦੀ, ਮੈਂ ਅਣਖ ਵਾਲੇ ਪਾਸੇ ਨੂੰ ਲੈ ਗਈ, ਸਿਰ ਤੋਂ ਚੁੰਨੀ ਕਿਵੇਂ ਲਾਹ ਦੇਵਾਂ? ਹੱਸ ਕੇ ਕਿਹਾ ਲਲਾਰੀ ਅੱਗੋਂ, ਕੁਝ ਵਸ ਨਾ ਮੇਰੇ, ਮੱਟ ਵਿੱਚ ਪਾ ਕੇ ਦੱਸ ਮੈਂ ਕੀ ਰੰਗਾਂ ਜੇ ਚੀਰ ਰਿਹਾ ਸਿਰ ਤੇਰੇ। ਮੈਂ ਮੱਟ ਵਿੱਚ ਪਾ ਕੇ ਦੱਸ ਰੰਗਾਂ ਕਿਹਨੂੰ, ਜੇ ਇਹ ਤੇਰੇ ਸਿਰ ਦੇ ਉੱਤੇ ਹੀ ਰਹਿ ਗਿਆ ਫਿਰ ਮੈਂ ਰੰਗ ਕਿਸ ਚੀਜ਼ ਨੂੰ ਚਾੜਾਂਗਾ? ਮੈਨੂੰ ਦੱਸ ਤਾਂ ਸਹੀ, ਥੋੜਾ ਸਮਝਾ ਤਾਂ ਸਹੀ। ਰੰਗਣ ਵਾਸਤੇ ਜ਼ਰੂਰੀ ਹੈ ਵੀ ਚੁੰਨੀ ਲਾਹ ਕੇ ਲਲਾਰੀ ਨੂੰ ਫੜਾਉਣੀ ਪੈਗੀ। ਇਦਾਂ ਹੀ ਕਰਦੇ ਆ ਸਾਰੇ। ਬਸ ਗੱਲ ਇੰਨੀ ਕੁ ਹੈ, ਸਤਿਗੁਰੂ ਜੀ ਦੀ ਬਾਣੀ ਸਾਡੇ ਮਨ ਨੂੰ ਰੰਗ ਚਾੜਦੀ ਹੈ, ਸਾਡੇ ਮਨ ਨੂੰ ਰੰਗਦੀ ਹੈ। ਜਿਹੜਾ ਫਿੱਕਾ ਫਿੱਕਾ ਹੋ ਗਿਆ ਨਾ, ਵਿਕਾਰਾਂ ਦੇ ਨਾਲ, ਦੁਨਿਆਵੀ ਉਲਝਣਾਂ ਦੇ ਵਿੱਚ ਉਲਝਿਆ ਹੋਇਆ, ਚਿੰਤਾਵਾਂ ਝੋਰਿਆਂ ਵਿੱਚ ਫਸਿਆ ਹੋਇਆ ਇਹ ਮਨ ਜਿਹੜਾ ਫਿੱਕਾ ਫਿੱਕਾ ਹੋ ਗਿਆ, ਗੁਰੂ ਦੀ ਬਾਣੀ ਇਹਨੂੰ ਰੰਗ ਚਾੜਦੀ ਹੈ। ਰੰਗਦੇ ਨੇ।